ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਤੇ ਆਪਾਂ ਮਿੱਤਰੋ ਚੱਲ ਪਏ ਆ rotavator ਲੈਣ, ਸਭ ਤੋਂ ਟੌਪ ਦਾ rotavator ਤੇ ਸਭ ਤੋਂ ਸਸਤਾ। ਤੁਹਾਨੂੰ ਮਿਲਾਉਂਦੇ ਆ ਚੱਲ ਕੇ ਉੱਥੇ ਹੁਣ ਕਪੂਰਥਲੇ ਦਲਜੀਤ ਐਗਰੋ ਤੇ। ਇਹ ਟਾਇਟ ਹੁੰਦੀ ਨਾ। ਪਹੁੰਚ ਗਏ ਆਪਾਂ, rotavator ਦੇਖ ਕੇ ਜਾਂਦੇ ਆ। ਸਾਡੇ ਬੰਦੇ ਵੀ ਪਹੁੰਚ ਗਏ। ਆਗਾ ਨੌਂ ਫੁੱਟਾ ਤੇ ਦਸ ਫੁੱਟਾ, ਨੌਂ ਫੁੱਟਾ ਉਹ ਹੋਣਾ ਵਾ।
ਅੱਠ ਫੁੱਟਾ ਕਿਹੜਾ ਤੂੰ?
ਅੱਠ ਫੁੱਟਾ ਕੀ ਕਰਨਾ ਵਾ? ਲਓ ਜੀ, ਆਪਾਂ ਲੈ ਲਿਆ ਨੌਂ ਫੁੱਟ ਦਾ, ਨੌਂ ਫੁੱਟ ਦਾ। ਆਪਾਂ ਲੈ ਲਿਆ ਨੌਂ ਫੁੱਟ ਦਾ rotavator, ਬਾਹਰ ਕੱਢ ਰਹੇ ਹਾਂ। ਤੇ ਰੇਟ ਤੁਹਾਨੂੰ ਦੱਸ ਦਾਂਗੇ, ਤੁਸੀਂ ਹਿੱਲ ਹੀ ਜਾਣਾ। ਦਲਜੀਤ ਐਗਰੋ। ਆਪਾਂ ਲਿਆ ਇੱਕ ਪੰਦਰਾਂ ਦਾ। ਲਓ ਮਿੱਤਰੋ, ਆਪਾਂ ਲੈ ਲਿਆ ਨੌਂ ਫੁੱਟ ਦਾ ਤੇ ਇਹ ਆਪਣੀ ਸਾਲ ਦੀ ਗਰੰਟੀ ਇਹਨਾਂ ਦੀ, ਗੇਅਰ ਗਰਾਰੀਆਂ ਦੀ। ਹੁਣ ਚੱਲੂ ਬਵੰਜਾ ਦਾ ਤੇ। ਲਓ ਵੀ ਮਿੱਤਰੋ, ਨਵੇਂ rotavator ਦਾ ਮੂਰਤ ਕਰਨ ਲੱਗੇ ਹਾਂ ਆਪਾਂ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ। ਪਹਿਲਾਂ ਆਪਾਂ ਮਤਲਬ ਬਾਪੂ ਜੀ ਦਾ ਕਰਨਾ ਸੇਵਾ, ਨਾਲ ਕਿੱਲਾ ਡੇਢ ਥਾਂ ਵਾ, ਪਨੀਰੀ ਆਪਾਂ ਇੱਥੇ ਬਿਜਲੀ ਦੀ ਲਾਗੇ ਕਰਕੇ ਤੇ ਸੇਵਾ ਹੀ ਸਮਝੋ ਆਪਾਂ ਲੱਗੇ ਪਹਿਲਾਂ ਇਹਨਾਂ ਦਾ ਕਰਕੇ, ਫਿਰ ਆਪਣੇ ਮੱਕੀ ਵਾਲੇ ਵੱਢ 'ਚ ਵਾੜਦੇ ਹਾਂ। ਜੀਂਦੇ ਵੱਸਦੇ ਰਹੋ ਤੇ ਵੀਡੀਓ ਨੂੰ ਪਿਆਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਨੀਰੀ ਆਪਣੀ ਰੈਡੀ ਹੋ ਚੁੱਕੀ, ਛੱਬੀ ਉਹ ਇੱਕ ਸੌ ਇਕੱਤੀ ਜਿਹੜੀ ਉਹ ਮਾੜੀ ਸੀ ਤੇ ਆਪਣੀ ਬਾਈ ਅਠਾਸੀ ਆ ਸੰਤਾਲੀ ਆ। ਪਨੀਰੀ ਬਸ ਆਪਣੀ ਲਾਉਣ ਵਾਲੀ ਹੋਈ ਆ, ਕਰਦੇ ਆ ਆਪਾਂ ਚਾਲੂ ਰੱਬ ਦਾ ਨਾਮ ਲੈ ਕੇ। ਲਓ ਮਿੱਤਰੋ, ਆਪਾਂ ਨਵਾਂ rotavator ਚਲਾ ਰਹੇ ਆ। ਪਹਿਲਾਂ ਗੱਦ ਕੀਤਾ, ਹੁਣ ਆਪਾਂ ਕਟਾਈ ਆਪਾਂ ਕਰ ਰਹੇ ਹਾਂ ਮੱਕੀ ਵਾਲੇ ਜੋਗੀ। ਮੱਕੀ ਵਾਲੇ ਦੀ ਪਾਣੀ ਭਰ ਕੇ ਇਦਾਂ ਕਰੀ ਜਾਂਦੇ ਆ, ਇੱਕ ਵਾਰੀ ਫਿਰ ਪਾਣੀ ਭਰ ਦਾਂਗੇ ਤੇ ਇਦਾਂ ਦੀ ਸਫਾਈ ਦਿੰਦਾ ਅਜੇ ਆ। ਮੱਕੀ ਦੇ ਟਾਂਡੇ ਆ ਵਿੱਚ ਤੇ ਆਹ ਲਾਇਆ ਤੇ ਰਿਚ ਫੀਲਡ ਓਂਕਾਰ ਰਿਚ ਫੀਲਡ ਦਾ। ਤੇ ਸਸਤਾ ਬਹੁਤ ਹੈ, ਭਾਵੇਂ ਇੱਕ ਲੱਖ ਵੀਹ ਦਾ ਕੀ ਆਉਂਦਾ ਵਾ, ਨੌ ਫੁੱਟਾ ਵਾ। ਹੋਰ ਕੰਪਨੀਆਂ ਵਾਲੇ ਜਾਓਗੇ ਤਾਂ ਉਹਨਾਂ ਤੁਹਾਨੂੰ ਦੁੱਗਣੇ ਰੇਟ ਦੱਸਣੇ ਆ।
ਇੱਥੇ ਵਿਖਾ ਵੀ ਦੋ, ਨੌ ਫੁੱਟਾ ਲਿਖਿਆ ਝਾੜ ਕੇ।
ਠੀਕ ਆ, ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਆ ਦੇਖ ਲਓ ਸਾਈਜ਼,
ਨੌ ਫੁੱਟਾ।
ਨੌ ਫੁੱਟ ਆਉਣ ਡਿਆ ਵਾ ਸਾਈਜ਼। ਤੇ ਨੌ ਫੁੱਟ ਇਹ ਅੰਦਰ ਅੰਦਰ ਹੀ, ਇਹ ਨਹੀਂ ਵੀ ਸਾਰਾ ਬਾਹਰ ਤੱਕ।
ਸੱਠ ਐਚ ਪੀ ਦਾ rotavator.
ਸੱਠ ਐਚ ਪੀ ਦਾ rotavator ਆ, ਪੈਂਹਠ ਦਾ, ਤੇ ਚਲਾਉਂਦਾ ਆਪਣਾ ਬਵੰਜਾ ਦਾ ਪਿਆ ਵਾ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਫੇਰ ਦੁਬਾਰਾ ਦੱਸਦੇ ਹਾਂ, ਕਪੂਰਥਲੇ ਦਲਜੀਤ ਵਾਲਿਆਂ ਕੋ, ਜੋ ਕੋਈ ਟਰਾਲੀਆਂ ਬਣਾਉਂਦੇ ਆ। ਹਾਂਜੀ, Daljit Engineer works ਉਹਨਾਂ ਨੇ ਬਣਾਇਆ ਵਾ।
Daljit engineer workers.
ਤੇ ਆਪਾਂ ਨੇ ਮੀਂਹ ਦਾ ਫਾਇਦਾ ਚੱਕਣ ਲੱਗ ਪਏ ਆ ਵੀ ਚਲੋ ਉਧਰ ਆਪਾਂ ਇੰਜਣ ਵੀ ਚਲਾਤਾ ਆਪਣਾ, ਦਿਖਾ ਦਿੰਦੇ ਆ ਤੁਹਾਨੂੰ। ਉਧਰ ਆਪਣਾ ਲੱਲੂ ਵੀ ਲੱਗ ਗਿਆ ਵਾ ਕਰਨ। ਉਹ ਥਰਮਲ ਪਲਾਂਟ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ
ਪਾਰ ਹੀ ਆ।
ਹੈਗਾ ਇਹ ਬਿਆ- ਦਰਿਆ ਤੋਂ ਪਾਰ ਵਾ, ਹਿਸਾਬ ਲਾ ਲਓ ਤੁਸੀਂ। ਤੇ ਚਲੋ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਬਾਕੀ ਤੁਹਾਨੂੰ ਹੁਣ ਚਾ ਚੱਲਦਾ ਬਹੁਤ ਵਧੀਆ ਵਾ। ਅਗਲੀਆਂ ਵੀਡੀਓ, ਸ਼ਾਰਟ ਵੀਡੀਓ 'ਚ ਵੀ ਤੁਹਾਨੂੰ ਪਾਵਾਂਗੇ। ਤੇ ਜਿੰਦੇ ਵਸਦੇ ਰਹੋ ਤੇ ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਗੁੱਡ ਬਾਏ, ਰੱਬ ਰਾਖਾ।